ਸਤਿ ਸ਼੍ਰੀ ਅਕਾਲ ਜੀ, Sky News Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਸਿਆਸੀ ਬਿਗੁਲ ਵੱਜ ਚੁੱਕਿਆ ਹੈ ਤੇ ਇਸ ਦੇ ਨਾਲ ਨਾਲ ਸਿਆਸਤ ਦੀਆਂ ਕਈ ਸਾਰੀਆਂ ਗੱਲਾਂ ਲਗਾਤਾਰ ਤੁਸੀਂ ਦੇਖ ਵੀ ਰਹੇ ਹੋ। ਪਰ ਹੁਣ ਜਿੱਥੇ ਇੱਕ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ ਬਾਲੀਵੁੱਡ ਦੀ ਕੁਈਨ, ਯਾਨੀ ਕਿ ਅਸੀਂ ਗੱਲ ਕਰ ਰਹੇ ਹਾਂ ਕੰਗਨਾ ਰਣੌਤ ਦੀ, ਕੰਗਨਾ ਰਣੌਤ ਸਿਆਸਤ ਦੇ ਵਿੱਚ ਆ ਸਕਦੀ ਹੈ ਤੇ ਹੁਣ ਉਹ ਸਿਆਸਤ ਦੇ ਵਿੱਚ ਆ ਚੁੱਕੀ ਹੈ। ਸਿਆਸਤ ਦੇ ਵਿੱਚ ਕੰਗਨਾ ਦੀ ਐਂਟਰੀ ਹੋ ਚੁੱਕੀ ਹੈ ਤੇ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਹੁਣ ਉਹ ਮੰਡੀ ਤੋਂ ਇਲੈਕਸ਼ਨਸ ਲੜੇਗੀ, ਯਾਨੀ ਕਿ ਮੰਡੀ ਹਿਮਾਚਲ ਤੋਂ ਇਲੈਕਸ਼ਨਸ ਲੜੇਗੀ, ਜਿਸ ਨੂੰ ਛੋਟੀ ਕਾਸ਼ੀ ਵੀ ਕਿਹਾ ਜਾਂਦਾ ਹੈ। ਤਾਂ ਇੱਕ ਅੰਦਾਜ਼ਾ ਸੀਗਾ ਕਿ ਸ਼ਾਇਦ ਕੰਗਨਾ ਚੋਣਾਂ ਦੇ ਵਿੱਚ ਖੜੀ ਹੋ ਸਕਦੀ ਹੈ, ਪਰ ਉਹ ਅੰਦਾਜ਼ਾ ਨਹੀਂ, ਉਹ ਹਕੀਕਤ ਨਿਕਲਿਆ। ਪਰ ਇਹ ਪਹਿਲੀ ਵਾਰੀ ਨਹੀਂ ਹੈ ਜਿੱਥੇ ਕੋਈ ਬਾਲੀਵੁੱਡ ਅਭਿਨੇਤਰੀ ਜਾਂ ਬਾਲੀਵੁੱਡ ਅਦਾਕਾਰ ਜਿਹੜੇ ਨੇ ਉਹ ਇਲੈਕਸ਼ਨਸ ਦੇ ਵਿੱਚ ਖੜੇ ਹੋਏ ਹੋਣ, ਸਿਆਸਤ ਦੇ ਵਿੱਚ ਆਏ ਹੋਣ। ਕਈ ਵਾਰ ਇੱਦਾਂ ਹੋਇਆ। ਪਹਿਲਾਂ ਜੇ ਆਪਾਂ ਗੱਲ ਕਰ ਲੈਂਦੇ ਆ, ਐਤਕੀ ਦੇਖਿਆ ਜਾ ਰਿਹਾ ਹੈ ਕਿ ਸ਼ਾਇਦ ਇਹ ਵੀ ਗੱਲ ਕਹੀ ਜਾ ਰਹੀ ਹੈ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀਆਂ ਲੋਕ ਸਭਾ ਚੋਣਾਂ ਨੇ ਇਸ ਦੇ ਵਿੱਚ ਐਂਟਰੀ ਹੋ ਸਕਦੀ ਹੈ ਅਰੁਣ ਗੋਵਿਲ, ਯਾਨੀ ਕਿ ਟੀਵੀ ਦੇ ਰਾਮ ਅਰੁਣ ਗੋਵਿਲ ਦੀ, ਜੋ ਕਿ ਮੇਰਠ ਤੋਂ ਇਲੈਕਸ਼ਨ ਲੜ ਸਕਦੇ ਨੇ। ਇਹ ਵੀ ਗੱਲ ਜਿਹੜੀ ਹੈ ਕਹੀ ਜਾ ਰਹੀ ਹੈ। ਟੀਵੀ ਦੇ ਰਾਮ ਜਿਹੜੇ ਨੇ ਉਹ ਵੀ ਇਲੈਕਸ਼ਨਸ ਦੇ ਵਿੱਚ ਖੜੇ ਹੁੰਦੇ ਦਿਖਾਈ ਦੇ ਰਹੇ ਨੇ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਐਕਟਰ ਐਕਟਰੈਸ ਜਿਹੜੇ ਨੇ ਉਹ ਇਲੈਕਸ਼ਨਸ ਦੇ ਵਿੱਚ ਖੜੇ ਹੋ ਚੁੱਕੇ ਨੇ। ਚਾਹੇ ਆਪਾਂ ਗੱਲ ਕਰੀਏ ਐਮਪੀ ਕਿਰਨ ਖੇਰ, ਜੋ ਕਿ ਚੰਡੀਗੜ੍ਹ ਤੋਂ ਮੈਂਬਰ ਆਫ ਪਾਰਲੀਮੈਂਟ ਹੈ ਬੀਜੇਪੀ ਦੀ, ਪਿਛਲੇ ਕਈ ਵਾਰ ਉਹ ਇਲੈਕਸ਼ਨਸ ਲੜ ਚੁੱਕੀ ਹੈ ਤੇ ਕਿੰਨੀ ਵਾਰ ਉਹ ਜਿੱਤ ਵੀ ਚੁੱਕੀ ਹੈ। ਤੇ ਨਾਲ ਹੀ ਨਾਲ ਇੰਨਾ ਹੀ ਨਹੀਂ, ਇਹ ਦੇਖਿਆ ਗਿਆ ਸੀ ਬਾਲੀਵੁੱਡ ਦੇ ਬਿਗ ਬੀ ਕਹੀ ਜਾਣ ਵਾਲੇ, ਬਾਲੀਵੁੱਡ ਦਾ ਬਿਗ ਬੀ ਹੈਗਾ ਇੱਕੋ ਅਮਿਤਾਭ ਬੱਚਨ, ਉਹ ਵੀ ਇਲੈਕਸ਼ਨਸ ਦੇ ਵਿੱਚ ਲੜ ਚੁੱਕੇ ਨੇ, ਖੜੇ ਹੋ ਚੁੱਕੇ ਨੇ। ਪਰ ਹੁਣ ਜੇ ਅਸੀਂ ਗੱਲ ਕਰੀਏ ਦਿਓਲ ਫੈਮਿਲੀ ਦੀ, ਯਾਨੀ ਕਿ ਸਨੀ ਦਿਓਲ ਯਾਨੀ ਔਰ ਹੇਮਾ ਮਾਲਿਨੀ, ਡ੍ਰੀਮ ਗਰਲ ਹੇਮਾ ਮਾਲਿਨੀ ਦੀ, ਤੇ ਇਹ ਵੀ ਇਲੈਕਸ਼ਨਸ ਲੜ ਚੁੱਕੇ ਨੇ ਗੁਰਦਾਸਪੁਰ ਦੀ ਸੀਟ ਤੋਂ ਸਨੀ ਦਿਓਲ ਤੇ ਹੇਮਾ ਮਾਲਿਨੀ ਵੀ ਚੋਣਾਂ ਦੇ ਵਿੱਚ ਖੜੇ ਦਿਖਾਈ ਦੇ ਚੁੱਕੇ ਨੇ। ਪਰ ਹਰ ਵਾਰ ਦੇਖਿਆ ਜਾਂਦਾ ਹੈ ਜਦੋਂ ਵੀ ਕੋਈ ਵੀ ਅਦਾਕਾਰ ਜਾਂ ਅਦਾਕਾਰਾ ਇਲੈਕਸ਼ਨਸ ਦੇ ਵਿੱਚ ਆਂਦੀ ਹੈ ਤਾਂ ਲੋਕਾਂ ਦੇ ਵੱਲੋਂ ਉਨਾ ਪਿਆਰ ਤਾਂ ਪਹਿਲਾਂ ਤਾਂ ਉਨਾ ਪਿਆਰ ਦੇ ਦਿੱਤਾ ਜਾਂਦਾ ਹੈ, ਚੋਣਾਂ ਦੇ ਵਿੱਚ ਵੋਟ ਦਿੱਤਾ ਜਾਂਦਾ ਕਿ ਸ਼ਾਇਦ ਜਿਹੜੇ ਸਾਡੇ ਅਦਾਕਾਰ ਜਿੱਦਾਂ ਟੀਵੀ ਦੇ ਵਿੱਚ ਜਿੱਦਾਂ ਔਨ ਸਕਰੀਨ ਆਪਣਾ ਕਿਰਦਾਰ ਨਿਭਾਉਂਦੇ ਨੇ, ਉੱਦਾਂ ਹੀ ਆਫ ਸਕਰੀਨ ਵੀ ਆਪਣਾ ਕਿਰਦਾਰ ਨਿਭਾਉਣਗੇ। ਪਰ ਉਹ ਕਿਤੇ ਨਾ ਕਿਤੇ ਉਸ ਚੀਜ਼ ਤੇ ਫੇਲ ਹੁੰਦੇ ਨਜ਼ਰ ਆਉਂਦੇ ਨੇ, ਜੋ ਕਿ ਇਸ ਦਾ ਜੀਂਦਾ ਜਾਗਦਾ ਉਦਾਹਰਣ ਹੈ ਸਨੀ ਦਿਓਲ। ਸਨੀ ਦਿਓਲ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਗੁਰਦਾਸਪੁਰ ਦੀ ਸੀਟ ਤੋਂ ਐਮਪੀ ਬੀਜੇਪੀ ਤੋਂ, ਉਹਨਾਂ ਤੇ ਤਾਂ ਕੁਝ ਦਿਨ ਪਹਿਲਾਂ ਕੁਝ ਦਿਨ ਬਾਅਦ ਹੀ ਲਾਪਤਾ ਦਾ ਸਟੈਂਪ ਲਗਾ ਦਿੱਤਾ ਗਿਆ ਸੀ ਕਿ ਸਨੀ ਦਿਓਲ ਤਾਂ ਮੁੰਬਈ ਦੇ ਵਿੱਚ ਹੀ ਦਿਖਦੇ ਨੇ, ਕਦੇ ਉਹ ਗੁਰਦਾਸਪੁਰ ਦੇ ਵਿੱਚ ਲੋਕਾਂ ਦੇ ਵਿੱਚ ਵਿਚਰੇ ਹੀ ਨਹੀਂ। ਪਰ ਉੱਥੇ ਹੀ ਜੇ ਅਸੀਂ ਗੱਲ ਕਰਦੇ ਹਾਂ ਐਮਪੀ ਕਿਰਨ ਖੇਰ ਦੀ, ਤਾਂ ਉਹ ਕਈ ਵਾਰ ਜਿੱਤ ਚੁੱਕੀ ਹੈ, ਕਈ ਵਾਰ ਜਿਹੜਾ ਹੈ ਲੋਕਾਂ ਦਾ ਪਿਆਰ ਵੀ ਮਿਲਦਾ ਰਿਹਾ ਹੈ। ਤੇ ਨਾਲ ਹੀ ਨਾਲ ਹੁਣ ਜੇ ਕੰਗਨਾ ਰਣੌਤ ਦੀ ਐਂਟਰੀ ਹੋਈ ਹੈ, ਕੰਗਨਾ ਰਣੌਤ ਆਪਣੀ ਐਂਟਰੀ ਜਦੋਂ ਸਿਆਸਤ ਦੇ ਵਿੱਚ ਕਰਵਾ ਚੁੱਕੀ ਹੈ। ਤਾਂ ਹੁਣ ਮੰਡੀ ਤੋਂ ਉਹਨਾਂ ਨੂੰ ਸੀਟ ਦਿੱਤੀ ਜਾਵੇਗੀ, ਤਾਂ ਮੰਡੀ ਦੇ ਵਿੱਚ ਲੋਕਾਂ ਦਾ ਕਿੰਨਾ ਕੁ ਦਿਲ ਜਿੱਤੇ, ਕਿਉਂਕਿ ਅ, ਅਦਾਕਾਰੀ ਦੇ ਵਿੱਚ ਤਾਂ ਉਹਨਾਂ ਨੇ ਖੂਬ ਨਾਮ ਕਮਾਇਆ, ਟਰੋਲਿੰਗ ਦੇ ਵਿੱਚ ਵੀ ਖੂਬ ਰਹੀ, ਸੋਸ਼ਲ ਮੀਡੀਆ ਤੇ ਵੀ ਖੂਬ ਐਕਟਿਵ ਰਹਿੰਦੇ ਨੇ ਉਹ, ਪਰ ਹੁਣ ਉਹ ਅ, ਸਿਆਸਤ ਦੇ ਵਿੱਚ ਆਪਣਾ ਸਫ਼ਰ ਕਿਸ ਤਰ੍ਹਾਂ ਕਰੇਗੀ, ਕਿਸ ਤਰ੍ਹਾਂ ਉਸ ਨੂੰ ਨਿਭਾਏਗੀ, ਇਹ ਵੀ ਕਾਫੀ ਹਰ ਇੱਕ ਨੂੰ ਜਾਣਨ ਵਾਲੀ ਗੱਲ ਹੈ। ਸਿਆਸਤਦਾਨਾਂ ਦੀ ਗੱਲ ਕਰ ਰਹੇ ਹਾਂ ਤੇ ਆਪਾਂ ਅ, ਸਭ ਤੋਂ ਵੱਡੇ ਐਕਟਰ ਐਕਟਰ ਆਪਾਂ ਕਹਿ ਸਕਦੇ ਹਾਂ ਉੱਨੀ ਦੇ, ਆਪਾਂ ਕਹਿ ਸਕਦੇ ਹਾਂ ਉਹਨਾਂ ਨੂੰ ਕਿ ਸ਼ਤਰੂਘਨ ਸਿਨਹਾ ਨੂੰ ਕਿੱਦਾਂ ਭੁੱਲ ਸਕਦੇ ਹਾਂ। ਸ਼ਤਰੂਘਨ ਸਿਨਹਾ ਜੋ ਕਿ ਕਾਂਗਰਸ ਤੋਂ ਵੀ ਲੜ ਚੁੱਕੇ ਤੇ ਕਾਂਗਰਸ ਤੋਂ ਵੀ ਉਹਨਾਂ ਦਾ ਜਿਹੜਾ ਐਕਸਪੀਰੀਅੰਸ ਹੈ ਕਾਫੀ ਅੱਛਾ ਰਿਹਾ। ਪਰ ਇੱਥੇ ਹੀ ਹੁਣ ਕੰਗਨਾ ਰਣੌਤ ਦੀ ਜਦੋਂ ਅਸੀਂ ਗੱਲ ਕਰ ਰਹੇ ਹਾਂ ਤਾਂ ਕੰਗਨਾ ਰਣੌਤ ਦਾ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ ਸਿਆਸਤ ਦਾ ਸਫ਼ਰ, ਕਿ ਲੋਕ ਪਿਆਰ ਦੇਣਗੇ, ਕਿਉਂਕਿ ਉਹਨਾਂ ਦੇ ਸਿਆਸਤ ਦੇ ਵਿੱਚ ਐਂਟਰੀ ਤੋਂ ਬਾਅਦ ਹੀ ਟਰੋਲਿੰਗ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਲਗਾਤਾਰ ਦੇਖਿਆ ਜਾ ਰਿਹਾ ਹੈ ਅ, ਹਮੇਸ਼ਾ ਸੋਸ਼ਲ ਮੀਡੀਆ ਤੇ ਐਕਟਿਵ ਰਹਿਣ ਵਾਲੀ ਕੰਗਨਾ ਅੱਜ ਸਿਆਸਤ ਦੇ ਵਿੱਚ ਆਪਣੀ ਅ, ਐਂਟਰੀ ਕਰ ਚੁੱਕੀ ਹੈ ਤੇ ਇਸ ਦੇ ਵਿਚਾਲੇ ਹੁਣ ਕੀ ਕੁਝ ਹੋਵੇਗਾ, ਲਗਾਤਾਰ ਇਸ ਦੇ ਨਾਲ ਜੁੜੀ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਜਦ ਤੱਕ ਲਈ ਬਣੇ ਰਹੋ Sky News Punjab ਦੇ ਨਾਲ।